ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਚਾੜਾ, ਚੋਬਾ ਜਾਂ ਸਾਉਣ ਦੀ ਰੋਕਥਾਮ ਕਿਵੇਂ ਕਰੀਏ। ਕਿਸਾਨ ਵੀਰੋ, Punjab ਦੇ ਵਿੱਚ ਤਕਰੀਬਨ ਤੀਹ ਲੱਖ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਤਕਰੀਬਨ ਇੱਕ ਲੱਖ ਅਠਾਰਾਂ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਂਦੀ ਹੈ। ਝੋਨੇ ਦੀ ਕਾਸ਼ਤ ਵਿੱਚ ਕਿਸਾਨਾਂ ਨੂੰ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਪਾਣੀ ਦਾ ਪੱਧਰ ਜਿਹੜਾ ਵਾ ਉਹ ਲਗਾਤਾਰ ਨੀਵਾਂ ਜਾ ਰਿਹਾ, ਲੇਬਰ ਦੀ ਕੋਸਟ ਜਿਹੜੀ ਆ ਉਹ ਲਗਾਤਾਰ ਜਿਹੜੀ ਵੱਧ ਰਹੀ ਹੈ, ਇਨਪੁਟ ਦੀ ਕਾਸਟ ਵੀ ਵੱਧ ਰਹੀ ਹੈ ਜਿਹੜੀ ਆਪਾਂ ਖੇਤੀ ਸਮੱਗਰੀ ਵੇ ਵਰਤਦੇ ਹਾਂ। ਮੌਸਮੀ ਬਦਲਾਅ ਆ ਰਿਹਾ, ਮੌਸਮੀ ਬਦਲਾਅ ਵੀ ਜਿਹੜੇ ਨੇ ਇਹ ਸਾਡੇ ਪੈਦਾਵਾਰ 'ਤੇ ਜਿਹੜਾ ਵਾ ਬਹੁਤ ਪ੍ਰਭਾਵ ਪਾ ਰਹੇ ਨੇ। ਕਈ ਵਾਰੀ ਚੰਗਾ ਵੀ ਪੈਂਦਾ, ਕਈ ਵਾਰੀ ਮਾੜਾ ਵੀ ਪੈਂਦਾ। ਝੋਨੇ ਦੀ ਫਸਲ ਦੇ ਵਿੱਚ ਨਦੀਨਾਂ ਦਾ ਇੱਕ ਅਜਿਹਾ ਪੱਖ ਹੈ ਜਿਹੜਾ ਕਿ ਵੱਡੀ ਪੱਧਰ 'ਤੇ ਜਿਹੜਾ ਵਾ ਉਹ ਝਾੜ ਘਟਾਉਣ ਦੇ ਵਿੱਚ ਸਹਾਈ ਹੁੰਦਾ, ਕਿਉਂਕਿ ਝੋਨੇ ਦੇ ਵਿੱਚ ਬਹੁਤ ਸਾਰੇ ਨਦੀਨ ਜਿਹੜੇ ਨੇ ਉਹ ਆ ਜਾਂਦੇ ਆ, ਜਿਹਦੇ ਵਿੱਚ ਸੁਆਂਕ, ਸੁਆਂਖੀ, ਝੋਨੇ ਦੇ ਮੋਥੇ, ਗੁੜਤ ਮਧਾਣਾ, ਚੀਨੀ ਘਾਹ, ਚਿੜੀ ਘਾਹ, ਤੱਕੜੀ ਘਾਹ, ਚੌੜੇ ਪੱਤੇ ਵਾਲੇ ਨਦੀਨ। ਇਹ ਨਦੀਨ ਜਿਹੜੇ ਨੇ ਝੋਨੇ ਦੀ ਫਸਲ ਦਾ ਝਾੜ ਜਿਹੜਾ ਘਟਾਉਣ ਦੇ ਵਿੱਚ ਸਹਾਈ ਹੁੰਦੇ ਆ। ਸੋ ਇਹਨਾਂ ਦੀ ਰੋਕਥਾਮ ਕਰਨੀ ਵੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਨਾਲ ਜਿਹੜੀ ਹੋਰ ਨ- ਇੱਕ ਨਵੀਂ ਸਮੱਸਿਆ ਜਿਹੜੀ ਉੱਭਰ ਕੇ ਆ ਰਹੀ ਹੈ, ਉਹ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਜੰਗਲੀ ਝੋਨਾ, ਜਿਹਨੂੰ ਆਪਾਂ ਝਾੜਾ ਵੀ ਕਹਿ ਦਿੰਦੇ ਹਾਂ, ਚੋਬਾ ਵੀ ਕਹਿ ਦਿੰਦੇ ਹਾਂ, ਮਾਝੇ ਦੇ ਵਿੱਚ ਸਾਉਣ ਵੀ ਕਹਿ ਦਿੰਦੇ ਆ। ਸੋ ਉਹਦੀ ਜਿਹੜੀ ਨਵੀਂ ਜਿਹੜੀ ਸਮੱਸਿਆ ਜਿਹੜੀ ਆ ਉਹ ਆ ਰਹੀ ਆ, ਖਾਸ ਕਰਕੇ ਜਿਹੜੀ ਸਿ- ਝੋਨੇ ਦੀ ਸਿੱਧੀ ਬਿਜਾਈ ਆ, ਉਹਦੇ ਵਿੱਚ ਇਹ ਸਮੱਸਿਆ ਜਿਹੜੀ ਆ ਉਹ ਜਦੋਂ ਆਉਂਦੀ ਹੈ ਤਾਂ ਬਹੁਤ ਜ਼ਿਆਦਾ ਜਿਹੜੀ ਵੱਧ ਜਾਂਦੀ ਆ, ਅਤੇ ਕਈ ਵਾਰੀ ਦੇਖਿਆ ਕਿ ਉਹ ਉਹਦੀ ਲੇਬਰ ਜਿਹੜੀ ਇੰਨੀ ਵੱਧ ਜਾਂਦੀ ਹੈ, ਕਿਸਾਨ ਨੂੰ ਬ- ਅਖੀਰ ਜਿਹੜਾ ਉਹਨੂੰ ਕਈ ਵਾਰੀ ਵਾਹੁਣਾ ਵੀ ਪੈ ਜਾਂਦਾ। ਸੋ ਕਿਸਾਨ ਵੀਰੋ, ਇਹ ਜਿਹੜਾ ਜੰਗਲੀ ਝੋਨਾ ਵਾ, ਤੁਸੀਂ ਦੇਖਿਆ ਹੋਊਗਾ ਕਿ ਇਹਦਾ ਸ਼ੁਰੂਆਤੀ ਦੌਰ ਦੇ ਵਿੱਚ ਇਹ ਆਮ ਝੋਨੇ ਦੇ ਨਾਲ ਹੀ ਜਿਹੜਾ ਵਾ ਉਹ ਹੁੰਦਾ ਵਾ, ਪਰ ਇਹਦੀ ਜੰਮ ਜਿਹੜਾ ਵਾ ਉਹ ਬਾਅਦ 'ਚ ਹੁੰਦਾ। ਵੈਸੇ ਤਾਂ ਜੇ ਮਾਝੇ ਮਾਲਵੇ ਪਠਾਨਕੋਟ ਦੇਖੀਏ ਤਾਂ ਉਹਦੇ 'ਚ ਆਮ ਕਿਸਾਨ ਕਹਿੰਦੇ ਆ ਵੀ ਇਹਨੂੰ ਸਾਉਣ ਤਾਂ ਕਹਿੰਦੇ ਆ ਵੀ ਇਹ ਸਾਉਣ ਮਹੀਨੇ ਜੰਮਦਾ ਵਾ।
ਸੋ ਇਹਦੇ ਜਿਹੜੀ ਆ ਆਮ ਨਾਲੋਂ ਜਿਹੜਾ ਵਾ ਜੰਮਦਾ ਵੀ ਲੇਟ ਆ। ਇਹਦਾ ਜਿੰਨੀ ਡੈਪਥ ਦੇ ਉੱਤੇ, ਮਤਲਬ ਕਿ ਇਹਦੀ ਡੂੰਘਾਈ 'ਤੇ ਬੀਜ ਜਿਹੜਾ ਵਾ ਪਿਆ ਹੁੰਦਾ ਵਾ, ਕਿਉਂਕਿ ਹਰ ਸਾਲ ਜਿਹੜਾ ਵਾ ਉਹ ਆਪਾਂ ਵਾਹੁੰਦੇ ਹਾਂ ਵੀ ਸੀਡ ਬੈਂਕ ਜਿਹੜਾ ਉਹਦਾ ਪਿਆ ਹੁੰਦਾ ਵਾ, ਉਹ ਕਾਫੀ ਥੱਲੇ ਵੀ ਜੰਮ ਜਾਂਦਾ ਵਾ। ਇਹਦੀ ਜਿਹੜੀ ਜੜ੍ਹ ਜਿਹੜੀ ਬਹੁਤ ਮਜ਼ਬੂਤ ਹੁੰਦੀ ਹੈ, ਬੂਟਾ ਬੜਾ ਮੋਟਾ ਬਣ ਜਾਂਦਾ, ਟਿਲਰਿੰਗ ਜ਼ਿਆਦਾ ਹੋ ਜਾਂਦੀ ਹੈ, ਸ਼ਾਖਾ ਜ਼ਿਆਦਾ ਫੁੱਟਦੀਆਂ ਨੇ। ਇਹਦੇ ਫੁਲਾ ਜਿਹੜੇ ਫੁੱਲ ਆ ਉਹ ਆਮ ਝੋਨੇ ਦੇ ਨਾਲੋਂ ਪਹਿਲਾਂ ਆ ਜਾਂਦੇ ਆ। ਇਹਦੇ ਨਾਲ ਨਾਲ ਜਿਹੜੀ ਉਹਦੀ ਜਿਹੜੀ ਤੁਹਾਡੀ ਜਿਹੜੇ ਦਾਣੇ ਜਿਹੜੇ ਆ ਉਹ ਕਾਲੇ ਰੰਗ 'ਚ, ਲਾਲ ਰੰਗ 'ਚ ਜਾਂ ਫਿੱਕੇ ਕਾਲੇ ਰੰਗ 'ਚ ਹੋਣਗੇ। ਇਸ ਝੋਨੇ ਦੇ ਜਿਹੜੇ ਦਾਣੇ ਜਿਹੜੇ ਆ ਉਹ ਆਮ ਨਾਲੋਂ ਪਹਿਲਾਂ ਝੜ ਜਾਂਦੇ ਆ। ਕਈ ਵਾਰੀ ਆਮ ਕਿਸਾਨਾਂ ਦੇ ਘਰ ਜਦੋਂ ਖੇਤਾਂ ਵਿੱਚ ਆ ਜਾਂਦਾ ਵਾ ਤਾਂ ਉਹਨਾਂ ਨੂੰ ਇਹ ਭੁਲੇਖਾ ਹੁੰਦਾ ਕਿ ਬੀਜ ਜਿਹੜਾ ਅਸੀਂ ਖਰੀਦਿਆ ਵਾ ਉਹ ਵੀ ਮਾੜਾ ਹੋ ਸਕਦਾ, ਅਤੇ ਉਹ ਫਿਰ ਕਈ ਵਾਰੀ ਕਈ ਬੜਾ ਸਮੱਸਿਆਵਾਂ ਦਾ ਜਿਹੜਾ ਸਬੱਬ ਵੀ ਬਣਦਾ ਵਾ। ਸੋ ਕਿਸਾਨ ਵੀਰੋ, ਇਹ ਜਿਹੜਾ ਚੋਬਾ ਵਾ, ਇਹ ਤੁਸੀਂ ਦੇਖਿਆ ਹੋਊਗਾ ਕਿ ਇਹ ਕਾਫੀ ਸਮੇਂ ਤੱਕ ਜਿਹੜੀ ਇਹਦੀ ਡੋਰਮੈਂਸੀ ਹੈ ਬਹੁਤ ਲੰਬੇ ਸਮੇਂ ਤੱਕ ਰਹਿੰਦੀ ਹੈ। ਡੋਰਮੈਂਸੀ ਦਾ ਮਤਲਬ ਕਿ ਉਹ ਜ਼ਮੀਨ 'ਚ ਪਿਆ, ਮਿੱਟੀ 'ਚ ਪਿਆ ਰਹਿੰਦਾ ਵਾ। ਸੋ ਇਹ ਜਦੋਂ ਜੰਮਦਾ ਵਾ, ਜਦੋਂ ਝੋਨਾ ਆਪਾਂ ਮੰਨ ਲਓ ਆਪਾਂ ਸਿ- ਸਿੱਧੀ ਬਿਜਾਈ ਕੀਤੀ ਆ, ਦੋ ਲਾਈਨਾਂ ਦੇ ਵਿੱਚ ਜਿਹੜੀਆਂ ਦੋ ਲਾਈਨਾਂ ਨੇ ਜਿਹੜਾ ਹੋਏਗਾ, ਉਹਨਾਂ ਨੂੰ ਜੇ ਆਪਾਂ ਦੇਖੀਏ, ਪੁੱਟ ਕੇ ਦੇਖੀਏ ਤੇ ਇਹਦੀ ਜੜ੍ਹਾਂ ਜਿਹੜੀਆਂ ਨੇ ਉਹ ਡੂੰਘੀਆਂ ਹੋਣਗੀਆਂ ਅਤੇ ਜ਼ਿਆਦਾ ਹੋਣਗੀਆਂ। ਉਹਦੇ ਦਾਣੇ ਜਿਹੜੇ ਆ ਹੇਠਾਂ ਹੋਣਗੇ, ਜੜ੍ਹਾਂ ਦੇ ਥੋੜ੍ਹਾ ਅੰਦਰ ਜਾ ਕੇ ਹੋਣਗੇ, ਤਿੰਨ ਚਾਰ ਸੈਂਟੀਮੀਟਰ, ਤਿੰਨ ਚਾਰ ਇੰਚੀ ਦੇ ਵੀ ਹੋ ਸਕਦੇ ਆ। ਜਿਹੜਾ ਨਾਰਮਲ ਝੋਨਾ ਵਾ ਉਹਦਾ ਜਿਹੜਾ ਵਾ ਬਾਅਦ ਜ਼ਮੀਨ ਦੀ ਸਤ੍ਹਾ ਦੇ ਉੱਤੇ ਹੀ ਜਿਹੜਾ ਵਾ ਉਹਦਾ ਦਾ ਜਿਹੜਾ ਬੀਜ ਆ ਉਹ ਪਿਆ ਹੋਊਗਾ। ਇਹ ਬੜੀ ਵੱਡੀ ਇੱਕ ਪਹਿਚਾਣ ਆ ਕਿ ਉਹਦਾ ਜਿਹੜਾ ਵਾ ਉਹਦਾ ਰੰਗ ਵੀ ਜਿਹੜਾ ਥੋੜ੍ਹਾ ਜਿਹਾ ਪਲੱਤਨ 'ਚ ਹੋਏਗਾ, ਪਰ ਜਿਹੜਾ ਝੋਨੇ ਵਾਲਾ ਜਿਹੜਾ ਝੋਨੇ ਦਾ ਜਿਹੜਾ ਬੀਜ ਉੱਗਿਆ ਵਾ ਜਿਹੜਾ ਨਾਰਮਲ ਆ, ਉਹਦਾ ਥੋੜ੍ਹਾ ਰੰਗ ਹਰਾ ਹੋਏਗਾ। ਸੋ ਇਹਦਾ ਆਪਾਂ ਪਹਿਚਾਣ ਕਰਨੀ ਆ, ਪਹਿਚਾਣ ਕਰਕੇ ਫਿਰ ਆਪਾਂ ਦੇਖਣਾ ਕਿ ਆਪਾਂ ਕੀ ਕੀਤਾ ਜਾਵੇ। ਸੋ ਜੇਕਰ ਇਹਦੀ ਫੈਲਾਅ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਫੈਲਾਅ ਦੇ ਵਿੱਚ ਕਾਰਨ, ਮੁੱਖ ਕਾਰਨ ਜਿਹੜੇ ਨੇ ਉਹ ਰਲਿਆ ਬੀਜ ਵੀ ਹੋ ਸਕਦਾ, ਜਿਹੜੀ ਸਾਫ਼ ਮਸ਼ੀਨਰੀ ਜਿਹੜੀ ਆ ਉਹਦਾ ਬਹੁਤ ਹੋਣਾ ਜ਼ਰੂਰੀ ਜ਼ਰੂਰੀ ਹੋਣਾ ਵਾ ਵੀ ਜਦੋਂ ਉਹ ਕਟਾਈ ਕਰਦੇ ਆ ਉਹਦੇ ਵਿੱਚ ਜਿਹੜਾ ਨਦੀਨ ਹੁੰਦਾ ਵਾ ਜਾਂ ਉਹਦੇ 'ਚ ਕਟਾਈ ਹੁੰਦੀ ਆ, ਕਿਤੇ ਹੋਰ ਪੈਲੀ ਵਿੱਚੋਂ ਆ ਤਾਂ ਨਹੀਂ ਰਿਹਾ ਉਹਦੇ ਵਿੱਚ। ਹੜ੍ਹਾਂ ਦਾ ਪਾਣੀ ਵੀ ਆ, ਇਰੀਗੇਸ਼ਨ ਜਿਹੜੇ ਤੁਹਾਡੀ ਨਹਿਰੀ ਪਾਣੀ ਆ ਉਹ ਵੀ ਇੱਕ ਫੈਲਾਅ ਦਾ ਕਾਰਨ ਆ, ਹਵਾ ਤੇਜ਼ ਚੱਲਦੀ ਆ ਉਹਦਾ ਵੀ ਇੱਕ ਫੈਲਾਅ ਦਾ ਕਾਰਨ ਆ। ਸਾਡਾ ਪਿਛਲੇ ਸਾਲ ਬਹੁਤ ਸਾਰਾ ਝੋਨਾ ਜਿਹੜਾ ਵਾ ਵਿੱਚ ਡਿੱਗਿਆ ਹੁੰਦਾ, ਜਿਹੜੇ ਬੀਜ ਡਿੱਗੇ ਹੁੰਦੇ ਆ, ਉਹ ਜਿਹੜਾ ਝੋਨਾ ਵਾ ਉਹ ਉੱਗ ਪੈਂਦਾ ਵਾ। ਜਦੋਂ ਆਪਾਂ ਪਨੀਰੀ ਬੀਜਾਂਗੇ, ਪਨੀਰੀ ਦੇ ਵਿੱਚ ਉਹ ਵੀ ਬੂਟੇ ਉੱਗ ਪੈਣਗੇ। ਜਦੋਂ ਆਪਾਂ ਪਨੀਰੀ ਵਿੱਚ ਖੇਤ 'ਚ ਲਾਵਾਂਗੇ ਤਾਂ ਉਹ ਬੂਟੇ ਵੀ ਲੱਗ ਜਾਣਗੇ। ਫਿਰ ਆਪਾਂ ਨੂੰ ਇਹ ਪਤਾ ਲੱਗੂ, ਸਾਨੂੰ ਭੁਲੇਖਾ ਪੈਂਦਾ ਕਿ ਰਲਾ ਰਲਾ ਆ ਗਿਆ ਇਹਦੇ ਵਿੱਚ।
ਪਰ ਇਸ ਦੇ ਨਾਲ ਨਾਲ ਜਿਹੜੇ ਚੌੜੇ ਚ- ਚਾੜੇ ਵਾਲੇ ਜਾਂ ਚੋਬੇ ਵਾਲੇ ਬੂਟੇ ਆ, ਜਿਹੜੇ ਬੀਜ ਆ, ਉਹ ਵੀ ਜੇਕਰ ਪਨੀਰੀ ਦੇ ਵਿੱਚ ਉੱਗ ਪਏ ਤਾਂ ਉਹ ਵੀ ਜਿਹੜੇ ਜਿਹੜੇ ਜਦੋਂ ਪਨੀਰੀ ਪੁੱਟਣੀ ਆ, ਉਹ ਜਿਹੜੇ ਬੂਟੇ ਨੇ ਉਹ ਵੀ ਤੁਹਾਡੇ ਖੇਤ ਵਿੱਚ ਜਾਣਗੇ ਅਤੇ ਉੱਥੇ ਆਪਾਂ ਉਹਨੂੰ ਟਰਾਂਸਪਲਾਂਟ ਕਰ ਦਿਆਂਗੇ। ਫਿਰ ਜਦੋਂ ਕੁਝ ਸਮੇਂ ਬਾਅਦ ਜਦੋਂ ਨਿਸਰਨ 'ਤੇ ਆਉਂਦੀ ਹੈ ਫਸਲ, ਨਿਸਰਨ 'ਤੇ ਆਉਂਦੀ ਆ, ਤਾਂ ਉਹ ਬੂਟੇ ਜਿਹੜੇ ਵੱਡੇ ਹੋ ਜਾਂਦੇ ਆ, ਉਹ ਆਮ ਫਸਲਾਂ ਨਾਲੋਂ ਵੱਡੇ ਹੁੰਦੇ ਆ ਅਤੇ ਕਾਫੀ ਝਾੜ ਜਿਹਾ ਹੁੰਦਾ ਉਹਦਾ। ਸੋ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਇਹਦੇ ਜਿਹੜੀ ਰੋਕਥਾਮ ਲਈ ਵੱਖ ਵੱਖ ਤਰੀਕੇ ਅਪਣਾਈਏ ਇਕੱਲਾ, ਕਿਉਂਕਿ ਦਵਾਈ ਦਾ ਕੋਈ ਅਸਰ ਨਹੀਂ ਹੁੰਦਾ, ਕਿਸੇ ਵੀ ਦਵਾਈ ਦਾ, ਕਿਸੇ ਵੀ ਵੀਡੀਸਾਈਡ ਦਾ ਕੋਈ ਦਵਾਈ ਨਹੀਂ ਅਸਰ ਨਹੀਂ ਹੋ ਰਿਹਾ। ਸੋ ਇਸ ਕਰਕੇ ਸਭ ਤੋਂ ਜ਼ਰੂਰੀ ਇਹ ਹੈ ਕਿ ਅਸੀਂ ਜਿੰਨਾ ਵੀ ਬੀਜ ਪਿਛਲੇ ਸਾਲ ਦਾ ਪਿਆ ਵਾ, ਉਹਨੂੰ ਆਪਾਂ ਉਗਾ ਲਈਏ ਇੱਕ ਵਾਰੀ। ਉਗਾਉਣ ਦੇ ਵੇਲਾ ਵਾਸਤੇ ਦੋ ਰੌਣੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ। ਰੌਣੀ ਕਰਕੇ ਜਿਹੜਾ ਵੀ ਉੱਗਦਾ ਵਾ ਉਹਨੂੰ ਜਾਂ ਤਾਂ ਗ੍ਰੈਮੋਕਸੋਨ ਦੇ ਨਾਲ ਪੰਜ ਸੌ ਗ੍ਰਾਮ ਜਿਹੜੀ ਗ੍ਰੈਮੋਕਸੋਨ ਆ ਉਹਦੇ ਨਾਲ ਕੰਟਰੋਲ ਕਰਦੀ, ਖਤਮ ਕਰਦੀ ਹੈ, ਜਾਂ ਉਹਨੂੰ ਹਲਕੀ ਜਿਹੀ ਹਲ ਚਲਾ ਕੇ ਉਹਦੇ ਨਾਲ ਜਿਹੜਾ ਅਸੀਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਜਿਸ ਜਿਹਨਾਂ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਪਿਛਲੇ ਸਾਲ ਸੀਗੀ, ਉੱਥੇ ਹੀ ਬਾਸਮਤੀ ਲਾ ਸਕਦੇ ਹਾਂ, ਕਿਉਂਕਿ ਬਾਸਮਤੀ ਲਾਉਣ ਦਾ ਟਾਈਮ ਕਾਫੀ ਪਿਆ ਹੁੰਦਾ ਵਾ। ਉਸ ਤੋਂ ਪਹਿਲਾਂ ਆਪਾਂ ਇੱਕ ਦੋ ਰੌਣੀਆਂ ਕਰਕੇ ਸਾਰਾ ਉਗਾ ਕੇ ਉਹਨੂੰ ਵਿੱਚ ਖਤਮ ਕਰ ਸਕਦੇ ਹਾਂ। ਇਸ ਕਰਕੇ ਬਾਸਮਤੀ ਜਿਹੜੀ ਆ ਉਹਨਾਂ ਖੇਤਾਂ ਦੇ ਵਿੱਚ ਜਿੱਥੇ ਇਹ ਪ੍ਰੋਬਲਮ ਹੈ, ਉੱਥੇ ਬਾਸਮਤੀ ਨੂੰ ਤਰਜੀਹ ਦਿਓ ਕਿ ਉੱਥੇ ਆਪਾਂ ਬਾਸਮਤੀ, ਕਿਉਂਕਿ ਬਾਸਮਤੀ ਲੇਟ 'ਚ ਲੱਗਣੀ ਹੈ ਅਤੇ ਜਦੋਂ ਲੇਟ ਲੱਗੇਗੀ ਤਾਂ ਉਹ ਜਿਹੜਾ ਸਾਰਾ ਝੋਨਾ ਜਿਹੜਾ ਵਾ ਉਹ ਤੁਹਾਡਾ ਬਿਲਕੁਲ ਜਿਹੜਾ ਵਾ ਖਤਮ ਹੋ ਜਾਏਗਾ। ਹੁਣ ਸਿੱਧੀ ਬਿਜਾਈ ਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਆ, ਉਹਦੇ ਵਿੱਚ ਆਪਾਂ ਲਾਈਨਾਂ 'ਚ ਬੀਜਦੇ ਹਾਂ ਅਤੇ ਲਾਈਨਾਂ ਦੇ ਵਿੱਚ ਜਦੋਂ ਦੋ ਲਾਈਨਾਂ ਦੇ ਵਿੱਚ ਜਿਹੜਾ ਵੀ ਉੱਗਿਆ ਵਾ, ਜਿਹੜੇ ਬੂਟੇ ਉੱਗੇ ਆ, ਇਹਦਾ ਮਤਲਬ ਕਿ ਉਹ ਝਾੜਾ ਵਾ ਜਾਂ ਸਾਉਣ ਚੋਬਾ ਵਾ। ਸੋ ਉਸ ਨੂੰ ਜਦੋਂ ਥੋੜ੍ਹਾ ਵੱਡਾ ਹੁੰਦਾ ਵਾ ਅਤੇ ਫਿਰ ਆਪਾਂ ਗੋਡੀ, ਜੇ ਥੋੜ੍ਹੀ ਥੋੜ੍ਹੇ ਬੂਟੇ ਤਾਂ ਫਿਰ ਪੁੱਟੇ ਜਾ ਸਕਦੇ ਆ, ਨਹੀਂ ਤਾਂ ਅਦਰਵਾਈਜ਼ ਫਿਰ ਗੋਡੀ ਕਰਕੇ ਉਹਨੂੰ ਆਪਾਂ ਬਾਹਰ ਕੱਢਣਾ ਪੈਂਦਾ ਵਾ। ਅਦਰਵਾਈਜ਼ ਜੇਕਰ ਉਹ ਵੱਡਾ ਹੋ ਜਾਏਗਾ ਤਾਂ ਫਿਰ ਬਹੁਤ ਸਮੱਸਿਆ ਜਿਹੜੀ ਆ ਉਹਦੇ 'ਚ ਆਏਗੀ। ਕਈ ਵਾਰੀ ਤਾਂ ਬਹੁਤ ਜ਼ਿਆਦਾ ਸਮ ਜਿਹੜੀ ਮਜ਼ਦੂਰ ਦੀ ਲੋੜ ਪੈਂਦੀ ਹੈ। ਸੋ ਇਸ ਕਰਕੇ ਸਿੱਧੀ ਬਿਜਾਈ ਜਿਹੜੀ ਆ ਉਹ ਕਦੇ ਵੀ ਛੱਟੇ ਨਾਲ ਨਾ ਬੀਜੋ, ਉਹਨੂੰ ਜਿਹੜਾ ਵਾ ਲਾਈਨਾਂ 'ਚ ਬੀਜਾਂਗੇ, ਲਾਈਨਾਂ 'ਚ ਪਤਾ ਲੱਗ ਜਾਊਗਾ ਵੀ ਇਹ 'ਚ ਉਹ ਪ੍ਰੋਬਲਮ ਹੈ ਵਾ ਕਿ ਨਹੀਂ ਹੈ। ਸਿੱਧੀ ਬਿਜਾਈ ਉੱਥੇ ਕਰੋ ਜਿੱਥੇ ਇਹ ਸਮੱਸਿਆ ਨਾ ਹੋਵੇ। ਜੇ ਪਿਛਲੇ ਸਾਲ ਤੁਹਾਡੇ ਖੇਤ ਦੇ ਵਿੱਚ ਇਹ ਚੋਬਾ ਜਾਂ ਝਾੜਾ ਸੀਗਾ, ਉੱਥੇ ਸਿੱਧੀ ਬਿਜਾਈ ਬਿਲਕੁਲ ਨਾ ਕਰੋ, ਕਿਉਂਕਿ ਉਹ ਸਮੱਸਿਆ ਆ ਸਕਦੀ ਹੈ। ਤਿੰਨ ਚਾਰ ਸਾਲਾਂ ਬਾਅਦ ਜੇ ਆਪਾਂ ਸਿੱਧੀ ਬਿਜਾਈ ਕਰ ਰਹੇ ਹਾਂ ਤਾਂ ਉਹਨੂੰ ਟਰਾਂਸਪਲਾਂਟਡ ਜਿਹੜੀ ਤੁਹਾਡੀ ਲਵਾਈ ਵਾਲਾ ਵਾ ਉਹ ਝੋਨਾ ਲਿਆਓ। ਸਿੱਧੀ ਬਿਜਾਈ ਵੀ ਲਗਾਤਾਰ ਨਾ ਕਰੋ। ਫਿਰ ਜਦੋਂ ਫਸਲ ਤੁਹਾਡੀ ਮੁੰਜਰਾਂ 'ਤੇ ਆ ਜਾਂਦੀ ਆ ਤਾਂ ਉਹ 'ਚ ਸਾਨੂੰ ਪਤਾ ਲੱਗ ਜਾਂਦਾ ਵੀ ਬੂਟੇ ਕਿਹੜੇ ਚੋਬੇ ਦੇ ਆ, ਕਿਹੜੇ ਝਾੜੇ ਦੇ ਆ, ਉਹ ਸਾਰਾ ਪਤਾ ਲੱਗ ਜਾਂਦਾ, ਕਿਉਂਕਿ ਵੱਡੇ ਬੂਟੇ ਹੋਣਗੇ। ਉਹਨਾਂ ਨੂੰ ਪੁੱਟਿਆ ਜਾ ਸਕਦਾ, ਉਹਨੂੰ ਪੁੱਟ ਕੇ ਖਤਮ ਕਰ ਦਿਓ, ਜਾਂ ਉਹਦੀਆਂ ਜਿਹੜੀ ਮੁੰਜਰਾਂ ਉੱਪਰ ਹੈਗੀਆਂ ਨੇ ਦਾਣੇ ਬਣਨ ਤੋਂ ਪਹਿਲਾਂ ਪਹਿਲਾਂ ਉਹਨੂੰ ਜਿਹੜਾ ਵੱਢ ਦਿਓ। ਸੋ ਉਹਦੇ ਨਾਲ ਵੀ ਅਗਲੇ ਸਾਲ ਦੇ ਦਾਣੇ ਜਿਹੜੇ, ਅਗਲੇ ਸਾਲ ਦੇ ਜਿਹੜਾ ਬੀਜ ਜਿਹੜਾ ਨਹੀਂ ਬਣੂਗਾ, ਤਾਂ ਸਾਰਾ ਜਿਹੜਾ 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 ਇਹਦਾ ਕੰਟਰੋਲ ਹੋ ਜਾਏਗਾ। ਸੋ ਸਭ ਤੋਂ ਜ਼ਰੂਰੀ ਇਹ ਹੈ ਕਿ ਅਸੀਂ ਜਿਨ੍ਹਾਂ ਖੇਤਾਂ ਦੇ ਵਿੱਚ ਇਹ ਪਿਛਲੇ ਸਾਲ ਸੀਗੀ ਪ੍ਰੋਬਲਮ ਹੈਗੀ, ਉਹਨਾਂ ਖੇਤਾਂ ਦੇ ਵਿੱਚ ਬਾਸਮਤੀ ਦੀ ਕਾਸ਼ਤ ਕਰੀਏ, ਜਾਂ ਜਿਹਨਾਂ ਨੇ ਮੂੰਗੀ ਬੀਜੀ ਆ ਉਹ ਬੀਜੀ ਜਾ ਸਕਦੀ ਸੀ, ਮੱਕੀ ਬੀਜੀ ਜਾ ਸਕਦੀ ਸੀਗੀ। ਅਤੇ ਹੁਣ ਹੁਣ ਇਸ ਵੇਲੇ ਕੀ ਕਰ ਸਕਦੇ ਹਾਂ ਆਪਾਂ? ਉਹਦੇ ਉੱਤੇ ਬਾਸਮਤੀ ਬੀਜ ਸਕਦੇ ਹਾਂ। ਬਾਸਮਤੀ ਤੋਂ ਬੀਜਣ ਤੋਂ, ਲੁਆਈ ਤੋਂ ਪਹਿਲਾਂ ਪਹਿਲਾਂ ਦੋ ਤਿੰਨ ਰੌਣੀਆਂ ਕਰਕੇ ਉਹਦੇ ਵਿੱਚ ਜਿਹੜਾ ਵੀ ਉੱਗਿਆ ਬੂਟਾ ਵਾ, ਉਹਨੂੰ ਆਪਾਂ ਗ੍ਰੈਮੋਕਸੋਨ ਦੇ ਨਾਲ ਜਾਂ ਉਹਨੂੰ ਜਿਹੜਾ ਵਾ ਉਹ ਹਲਕੀ ਹਲ ਚਲਾ ਕੇ ਉਹਨੂੰ ਆਪਾਂ ਖਤਮ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਆ ਤਾਂ ਇਸ ਨੂੰ ਜ਼ਰੂਰ ਅਗਾਂਹ ਸ਼ੇਅਰ ਕਰੋ, ਤਾਂ ਜੋ ਤੂੰ ਹੋਰ ਜਿਹੜੇ ਕਿਸਾਨ ਜਿਹੜੇ ਆ ਉਹ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।